ਜੀ, ਸਤਿ ਸ੍ਰੀ ਅਕਾਲ। ਕਈ ਵਾਰੀ ਜਾਂ ਪਰਿਵਾਰਕ ਮੈਂਬਰ ਜਾਂ ਆਪਣਾ ਬਹੁਤ ਹੀ ਕਰੀਬੀ ਦੋਸਤ ਆਪਾਂ ਤੇ ਅੱਖ ਚੁਰਾਉਣ ਲੱਗ ਜਾਂਦਾ, ਨਿਗਾਹ ਚੁਰਾਉਣ, ਜਿਵੇਂ ਚੋਰ ਚੁਰਾਉਂਦੇ ਜਾਂ ਕੋਈ ਘਰ ਦਾ ਬੱਚਾ, ਜਾਂ ਫਿਰ ਆਪਣੇ ਪ੍ਰਤੀ ਉਹਦਾ ਜਿਹੜਾ ਪਿਆਰ ਆ ਘਟ ਜਾਂਦਾ, ਚਾਹੇ ਆਪਣਾ ਪਰਿਵਾਰਕ ਮੈਂਬਰ ਆ, ਚਾਹੇ ਉਹ ਆਪਣਾ ਕੋਈ ਮਿੱਤਰ ਆ, ਚਾਹੇ ਕੋਈ ਰਿਸ਼ਤੇਦਾਰ ਆ। ਕਰਨਾ ਕੀ ਹੈ ਤੁਸੀਂ? ਛੋਟਾ ਜਿਹਾ ਕੰਮ, 11 ਦਾਣੇ ਚੌਲਾਂ ਦੇ ਲੈਣੇ ਨੇ, ਉਹਦੇ ਉੱਤੇ ਇਸ ਤਰ੍ਹਾਂ ਹਲਦੀ ਭੁੱਕ ਲੈਣੀ ਹੈ ਤੇ ਉਸ ਇਨਸਾਨ ਦਾ ਨਾਂ ਲੈ ਲੈ ਕੇ ਕੱਲੇ ਕੱਲੇ ਦਾਣੇ ਨੂੰ ਛੂਹੀ ਜਾਣਾ, ਉਹਦਾ ਨਾਂ ਲਈ ਜਾਣਾ, ਕੱਲੇ ਕੱਲੇ ਦਾਣੇ ਨੂੰ 11 ਵਾਰ, ਜਾਣੀ ਸਮਝ ਲਓ ਉਸ ਇਨਸਾਨ ਦਾ ਨਾਂ ਲਈ ਜਾਣਾ, ਕੱਲਾ ਕੱਲਾ ਦਾਣਾ ਇਹਨੂੰ ਐ ਇਸ ਤਰ੍ਹਾਂ ਕਰੀ ਜਾਣਾ, ਕੱਲੇ ਕੱਲੇ ਦਾਣੇ ਦੇ ਉੱਤੇ ਉਸ ਇਨਸਾਨ ਦਾ ਨਾਂ ਲੈਣਾ। ਫਿਰ ਤੁਸੀਂ ਕਹਿ ਦੇਣਾ ਸਾਨੂੰ ਪਤਾ ਨਹੀਂ ਲੱਗਿਆ। ਬਾਕੀ ਜਦੋਂ ਉਹ ਕੰਮ ਬਣ ਗਿਆ, ਮੈਨੂੰ ਫੋਨ ਤੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਫੋਨ ਨੰਬਰ ਵੀ ਦਿੰਨੀ ਆ, ਪਰ ਫੋਨ ਮਿਹਰਬਾਨੀ ਕਰਕੇ ਇੱਕ ਕਿਰਪਾ ਰੱਖਿਓ, 1 ਘੰਟੇ ਲਈ ਮੈਂ ਔਨ ਕਰੂੰਗੀ ਤੇ 11 ਤੋਂ ਲੈ ਕੇ 12 ਵਜੇ ਤੱਕ। ਐਤਵਾਰ ਨੂੰ ਮੇਰਾ ਫੋਨ ਬੰਦ ਰਹੂਗਾ।